ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਇੱਕ ਓੰਕਾਰ ਸਤਿਗੁਰ ਪ੍ਰਸਾਦ ਪਾਤਸ਼ਾਹ ਦਸਵੇਂ ਕਵਯੋ ਬਾਚ ਬੇਨਤੀ ਚੌਪਈ ਹਮਰੀ ਕਰਹੁ ਹਾ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਉ ਚਰਨ ਨਮਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਹਮਰੇ ਦੁਇ ਤੁਸੋ ਵੈ ਤੁਕਾਵੋ ਆਪ ਹਾ ਦੈ ਮੋਹਿ ਵਿਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਵੈ ਕਰਤਾਰਾ ਮੋਰ ਚਾਲੇ ਕਰਦਾ ਕਰੀਐ ਸਭੈ ਰਣ ਕੋ ਹਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾੜ ਕੋਈ ਵਰਨਾ ਧਿਆਉ ਜੋ ਵਰ ਚਾਉ ਜੋ ਤੁਮਤੇ ਪਾਉ ਸੇਵਕ ਸੇਕੋ ਮਾਰੇ ਤਾਰੀਐ ਚੁਣ ਚੁਣ ਸੱਤਰ ਹਮਾਰੇ ਮਾਰੀਐ ਆਪ ਹਾ ਦੇ ਮੁਝੇ ਉਪਰੀਐ ਮਰਣ ਕਾਲ ਕਾ ਤਰਾਸ ਨਿਵਰੀਐ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਦੂ ਜੋ ਕਰਿਓ ਰੱਛਾ ਰਾਖ ਲਿਓ ਮੈ ਰਖਣ ਹਾਰੇ ਸਾਇ ਸੰਸਾਏ ਪਿਆਰੇ ਦੀਨ ਬਾਨ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤਰ ਦਖੰਤਾ काल पाए ब्रह्मा अवतरा काल पाए शिव जो अवतरा काल पाए कर्वसन प्रकाशा सकल काल का किया तमाशा जवन काल जोगी वेद राय ब्रह्मा ज्योति जवन काल सा लोक सुव नमस्कार है ताहे हमारा जवन काल सा जगत बनायो दैत जशन उपजायो ਆਦੰਤਿਕੈ ਉਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਸੇ ਕੋ ਮਾਰੀ ਸਕਲ ਪ੍ਰਜਾ ਜਿਨਿ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦਿਯੋ ਸਤਰਣ ਕੋ ਪਲ ਮੋਦ ਕੀਓ ਘਟ ਘੜ ਕੇ ਅੰਤਰ ਕੀ ਜਾਣਤ ਪਲੇ ਬੁਰੇ ਕੀ ਪੀਰ ਪਛਾਨਤ ਚੇਟੀ ਤੇ ਕੁੰਚਨ ਹਥੁਲਾ ਸੋ ਆਪਾ ਕਿਰਪਾ ਦਿੜ ਕਲ ਭੂਲਾ ਸੰਤਾਂ ਦੁੱਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ-ਏਕ ਕੀ ਪੀਰ ਪਛਾਨੈ ਘਟ-ਘਟ ਕੇ ਪੜ-ਪਟ ਕੀ ਜਾਨ ਜਬ ਉਦ ਕਰਖ ਕਰ ਆਕਰਤਾਰਾ ਪ੍ਰਜਾ ਤਰਤ ਤਉ ਦੇਹ ਪਾਰਾ ਜਬ ਆ ਕਰਖ ਕਰ ਤਹੁ ਕਮਹੁ ਤਉ ਮੈਂ ਮਿਲਤ ਦੇ ਤਰ ਸਮਹੁ ਜੇਤੇ ਬਦਨ ਸ੍ਰੇਢ ਸਾਧਾਰੈ ਆਪੇ ਆਪਣੇ ਬੋਝ ਚਾਰੈ ਤਉ ਸੰਸਵਹਿ ਤੇਰਾ ਤਨ ਰਾਲਮ ਜਾਨਦ ਬੇਦ ਭੇਦ ਹਰੀ ਆਲਮ ਨਰੰਕਾਰ ਨਿਰਮਕਾਰ ਨਰੰਭ ਆਦ ਨੀਲ ਅਨਦ ਸੰਭ ਤਾਂ ਕਾ ਮੂੜ ਚਾਤ ਭੇਦ ਜਾਂ ਕੋ ਭੇਉ ਨ ਪਾਵਤ ਵਿਦਾਂ ਤਾਂ ਕੋ ਕਰਪਾ ਹਣੇ ਅਨਮਨਤ ਮਹਾ ਮੂੜ ਕਜ ਭੇਦ ਨ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਰੰਕਾਰ ਕਾ ਚੀਨਿਤ ਨ ਪੇਵ ਆਵੇ ਆਪਣੀ ਬੁੱਧ ਹੈ ਜੇਤੀ ਵਰਨਤ ਭੈਣ ਭੈਣ ਤੋਂ ਐ ਤੇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰ ਏ ਕੈ ਰੂਪਿਆ ਨੂੰ ਸੁਰੂਪਾਰ ਅੰਕ ਭਿਉ ਰਾਵ ਕਹਿ ਬੂਪਾ ਅੰਡ ਜਿਰ ਸਿਤ ਜਕਿਨੀ ਉਤਪਜ ਖਾਨ ਬਹੁਤ ਰਜਦੀ ਨਹੀਂ ਕਹੋਂ ਫੂਲ ਰਾਜਾ ਆਵਾ ਬੈਠਾ ਕਹੋਂ ਸੰਮਟ ਪਿਉ ਸ਼ੰਕਰ ਇੱਠਾ ਸਗਰੀ ਸੇਟ ਦਿਖਾਏ ਚੰਪਵ ਆਜੁਗਾ ਸਰੂਸ ਚੰਪਵ ਔਰ ਅੱਛਾ ਮੇਰੀ ਤੁਮ ਕਰੋ ਸਖੇ ਅਬਾਰ ਅਸਿਕ ਸੰਗਰਾ ਦੁਸ਼ਟ ਜਤੇ ਹਟ ਉਦ ਪਤਾ ਸਕਲ ਮਲੇਸ਼ ਕਰੋ ਰਣ ਘਤਾ ਜੇ ਅਸਤੁ ਤਾ ਸ਼ਰਣੀ ਪਰੇ ਤਿਨ ਕੇ ਦੁਸ਼ਟ ਦੁਤ ਤਵ ਮਰੇ ਪੁਰਖ ਜਵਣ ਪਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹੈ ਤਾਂ ਕੇ ਕਾਲ ਨਿਕਟ ਨ ਆਏ ਹੈ ਰਚਾ ਹੋਏ ਤਾਂ ਸੋ ਕਾਲਾ ਦੁਸ਼ਟ ਅਰਿਸ਼ਟ ਟਰੇ ਤਤ ਕਾਲਾ ਕ੍ਰਿਪਾ ਦ੍ਰਿਸ਼ਟਾਂ ਜੈਨ ਹਰ ਹੋ ਤਾਂ ਕਿ ਤਾਪ ਤਨ ਕੁਮਾਰ ਹੋ ਰਿੱਧ ਸਿੱਧ ਘਰ ਮੋਸਾ ਹੋਈ ਦੁਇਟ ਸਾਸ ਵੈਸ ਕੈ ਨ ਕੋਈ ਇੱਕ ਬਾਰ ਜਿੰਤ ਮੈਂ ਸੁਭਾਰਾ ਕਾਲਪਾਂ ਤੇ ਤਾਹੇ ਉਬਾਰਾ ਜਨ ਨਰਨਾਮ ਤੇ ਹਾਰੋ ਕਹਾ ਦਰ ਦੁਇਟ ਦੋਤੇ ਰਹਾ ਖੜਗ ਕੇਤ ਮੈਂ ਸ਼ਰਨ ਤੇ ਹਾਰੀ ਆਪਾ ਦੈਲ ਹੋਵਾਰੀ ਸਰਵ ਥਾਰ ਮਹ ਸੁਹਾਈ ਦੁਇਟ ਦੋਤੇ ਲੈਵ ਚਾਈ ਖੜਗ ਕੇ ਤਮੈ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਓ ਵਾਰੀ ਸਰਬ ਠੌਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਵਿਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ